ਇੱਥੇ ਭਾਜੀ ਗੱਡੀ ਖੜਨ ਲੱਗੀ ਸੀ, ਮਸੀਂ ਨਿਕਲੀ ਹੈ ਜੀ ਗੱਡੀ।
ਤੇ ਪਹਿਲਾਂ ਪਿੱਛੇ ਖੜ ਗਏ ਸੀ ਤੁਸੀਂ?
ਇੱਥੇ ਹੋਰ ਭਾਜੀ ਉੱਥੇ ਗੱਡੀਆਂ ਮੁੜੀ ਜਾਂਦੀਆਂ ਜੀ। ਇੱਥੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਭਾਜੀ, ਇਹ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ, ਇਹਦਾ ਹੱਲ ਕੀਤਾ ਜਾਵੇ ਛੇਤੀ ਛੇਤੀ।
ਹੈਂ ਕਿੰਨ ਹਾਂ, ਟੈਕਸ ਵੀ ਤੁਸੀਂ ਸਾਰੇ ਟੈਕਸ ਵੀ ਪੇ।
ਟੈਕਸ ਸਾਰੇ ਜਾਣੇ ਪੇ ਕਰਦੇ, ਇੰਨੇ ਟੈਕਸ ਜਾਂਦੇ ਆ ਜੀ।
ਹਾਂ,
ਆ ਪਾਣੀ ਆ ਦੇਖ ਲਓ ਜੀ, ਅੱਧੀ ਗੱਡੀ ਡੁੱਬਦੀ ਹੈ ਜੀ। ਕੀ ਕਰਾਂਗੇ ਹੁਣ ਵਿੱਚ? ਜੇ ਗੱਡੀ ਬੰਦ ਹੋ ਜੇ, ਕਿੱਧਰ ਦੀ ਆਵੇ ਤੇ ਕਿੱਧਰ ਦੀ ਨਾ ਆਵੇ ਜੀ।
ਬਿਲਕੁਲ ਤੇ ਆ।
ਮੁੜ ਵੀ ਰਹੇ, ਸਾਰੀ ਗੱਡੀ ਉੱਤੋਂ ਹੀ ਮੁੜ ਰਹੀਆਂ ਜੀ। ਕੀ ਕਰੀਏ?
ਹਾਂ
ਉੱਤੋਂ ਹੀ ਘੁੰਮ ਕੇ ਆਉਣੇ, ਪਰੇ ਦੀ ਆਉਂਦੇ ਆ ਤਾਂ। ਤੇ ਹੁਣ ਸਾਰਾ ਪ੍ਰਸ਼ਾਸਨ ਨੂੰ ਚਾਹੀਦਾ ਵਾ, ਪਾਣੀ ਕੇ ਵਿਕਾਸ ਹੋਣਾ ਚਾਹੀਦਾ ਵਾ।
ਹਾਂ, ਤੁਸੀਂ
ਟੈਕਸ ਪੇ ਕਰਦੇ ਹੀ, ਟੈਕਸ ਤਿੰਨ ਤਿੰਨ ਦਾ ਟੈਕਸ ਲੈਂਦੇ ਇਹਦੇ ਦੱਸੋ।
ਹਾਂ
ਪਹਿਲਾਂ ਟੂਲ ਟੈਕਸ ਲੈਂਦੇ ਆ, ਫਿਰ ਗੱਡੀ ਦਾ ਟੈਕਸ, ਫਿਰ ਊਂ ਟੈਕਸ ਭਰਾਈ ਦੇ ਆ।
ਹਾਂ, ਤੇ ਹੁਣ
ਚਾਰੇ ਪਾਸੇ ਤੰਗ ਕਰਦੇ ਆ। ਹੁਣ ਦੱਸੋ ਕੀ ਕਰੀਏ? ਪੈਸੇ ਦਾ ਦੇਖ ਲਓ ਕੀ ਹਾਲ ਆ, ਤੁਸੀਂ ਆਪ ਲੈ ਲਓ। ਕੀ ਹੈ ਕੋਈ ਸੜਕ ਦਾ? ਸਰਕਾਰ ਆ ਕਹਿੰਦੀਆਂ ਆਹ ਕੁਛ ਆ, ਇਹ ਕਰਦੀਆਂ ਕੁਛ ਹੋਰ ਆ।
ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਪਾਣੀ ਆ?
ਪਾਣੀ ਤਾਂ ਬਹੁਤ ਜ਼ਿਆਦਾ, ਮੈਂ ਮੈਨੂੰ ਤਾਂ ਲੱਗਿਆ ਕਿ ਗੱਡੀ ਹੁਣ ਗਿਰੀ ਜਾਣੀ ਆ, ਬਾਅਦ 'ਚ ਬਚਾਅ ਹੋ ਗਿਆ ਮੇਰਾ।
ਬੰਦ ਹੋ ਗਈ ਸੀ ਗੱਡੀ ਅੰਦਰ ਹੀ?
ਹਾਂ, ਅੰਦਰ ਹੀ ਬੰਦ।
ਆ ਪਾਣੀ ਆ ਦੇਖ ਲਓ ਜੀ, ਅੱਧੀ ਗੱਡੀ ਡੁੱਬਦੀ ਆ ਜੀ। ਕੀ ਕਰਾਂਗੇ ਹੁਣ ਵਿੱਚ? ਜੇ ਗੱਡੀ ਬੰਦ ਹੋ ਜੇ, ਕਿੱਧਰ ਦੀ ਆਵੇ ਤੇ ਕਿੱਧਰ ਦੀ ਨਾ ਆਵੇ ਜੀ।
ਬਿਲਕੁਲ ਪਿੱਛੇ ਪਿੱਛੇ ਮੁੜ ਹੀ ਰਹੇ ਆ।
ਮੁੜ ਵੀ ਰਹੇ, ਸਾਰੀ ਗੱਡੀ ਉੱਤੋਂ ਹੀ ਮੁੜ ਰਹੀਆਂ ਜੀ। ਕੀ ਕਰੀਏ?
ਹਾਂ
ਉੱਤੋਂ ਹੀ ਘੁੰਮ ਕੇ ਆਉਣੇ, ਪਰੇ ਦੀ ਆਉਂਦੇ ਆ ਤਾਂ। ਤੇ ਹੁਣ ਸਾਰਾ ਪ੍ਰਸ਼ਾਸਨ ਨੂੰ ਚਾਹੀਦਾ ਵਾ, ਪਾਣੀ ਕੇ ਵਿਕਾਸ ਹੋਣਾ ਚਾਹੀਦਾ ਵਾ।
ਹਾਂ, ਤੁਸੀਂ ਟੈਕਸ ਵੀ ਪੇ ਰਹੇ ਹੋ?
ਟੈਕਸ ਪੇ ਕਰਦੇ ਹੀ, ਟੈਕਸ ਤਿੰਨ ਤਿੰਨ ਦਾ ਟੈਕਸ ਲੈਂਦੇ ਇਹਦੇ ਦੱਸੋ।
ਹਾਂ
ਪਹਿਲਾਂ ਟੂਲ ਟੈਕਸ ਲੈਂਦੇ ਆ, ਫਿਰ ਗੱਡੀ ਦਾ ਟੈਕਸ, ਫਿਰ ਊਂ ਟੈਕਸ ਭਰਾਈ ਦੇ ਆ।
ਹਾਂ, ਤੇ ਹੁਣ ਦੇਖ ਲਓ ਕਿੰਨੇ ਪੈਸੇ ਲਾਏ।
ਚਾਰੇ ਪਾਸੇ ਤੰਗ ਕਰਦੇ ਆ। ਹੁਣ ਦੱਸੋ ਕੀ ਕਰੀਏ? ਆ ਪੈਸੇ ਦਾ ਦੇਖ ਲਓ ਕੀ ਹਾਲ ਆ, ਤੁਸੀਂ ਆਪ ਲੈ ਲਓ।
ਹਾਂ,
ਕੀ ਹੈ ਕੋਈ ਸੜਕ ਦਾ ਹਾਲ?
ਤੇ ਪ੍ਰਸ਼ਾਸਨ ਨੂੰ ਕੀ ਕਹਿਣਾ?
ਸਰਕਾਰ ਆ ਕਹਿੰਦੀਆਂ ਆਹ ਕੁਛ ਆ, ਇਹ ਕਰਦੀਆਂ ਕੁਛ ਹੋਰ ਆ। ਬਾ ਇਹਦਾ ਕੋਈ ਕਰਨ ਜੀ ਹੱਲ ਪਾਣੀ ਦਾ।
ਬਸ।
ਪਾਣੀ ਰੋਜ਼ ਕਿੰਨਾ ਕੁ ਪਾਣੀ ਹੈ?
ਪਾਣੀ ਤਾਂ ਬਹੁਤ ਜ਼ਿਆਦਾ ਆ ਜੀ।
ਹੈ ਤੇ ਮਤਲਬ ਤੁਸੀਂ ਸਾਰਾ ਟੈਕਸ ਵੀ ਪੇ ਕਰਦੇ ਹੋ ਹਨਾ, ਸਾਰਾ ਕੁਝ ਕਰਦੇ ਹੋ, ਫਿਰ ਵੀ ਇੰਨਾ ਮਤਲਬ ਧਿਆਨ ਨਹੀਂ ਰੱਖੀ।
ਪਾਣੀ ਤਾਂ ਬਹੁਤ ਜ਼ਿਆਦਾ ਆ ਜੀ। ਹਾਂਜੀ ਹਾਂਜੀ ਹਾਂਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਕੁਛ ਨਹੀਂ, ਧਿਆਨ ਰੱਖਣਾ ਚਾਹੀਦਾ। ਪਲੇਟਾਂ ਗਿਰ ਗਈਆਂ ਹੁਣ ਸਾਡੀਆਂ ਦੋ ਹੀ ਵਿੱਚ ਪਾਣੀ ਦੇ।
ਪਾਣੀ ਪਾਣੀ ਟੈਕਸ ਪਾਣੀ ਬਹੁਤ ਜ਼ਿਆਦਾ ਆ, ਠੀਕ ਹੈ ਨਾ?
ਹਾਂਜੀ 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 ਹਾਂਜੀ।
ਇੱਥੇ ਭਾਜੀ ਗੱਡੀ ਖੜਨ ਲੱਗੀ ਸੀ, ਮਸੀਂ ਨਿਕਲੀ ਹੈ ਜੀ ਗੱਡੀ।
ਤੇ ਪਹਿਲਾਂ ਪਿੱਛੇ ਖੜ ਗਏ ਸੀ ਤੁਸੀਂ?
ਇੱਥੇ ਹੋਰ ਭਾਜੀ ਉੱਥੇ ਗੱਡੀਆਂ ਮੁੜੀ ਜਾਂਦੀਆਂ ਜੀ। ਇੱਥੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਭਾਜੀ, ਇਹ ਇਹ ਤਾਂ ਗੱਡੀ ਚੱਲਦੀ ਕਰਕੇ ਨਿਕਲਿਆ ਜੀ।
ਹੈਂ ਕਿੰਨ ਹਾਂ
ਆਹ ਦੇਖ ਲਓ ਕਿੱਦਾਂ ਰਾਡ ਪੈਂਦੇ ਆ। ਮਾੜਾ ਜਿਹਾ ਕਹੋ ਤੁਸੀਂ ਵੀ, ਬੇਨਤੀ ਕਰੋ ਮਾੜਾ ਜਿਹਾ, ਤੁਸੀਂ ਵੀ ਕਰੋ ਬੇਨਤੀ।
ਹੈ ਹਾਂ, ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ, ਇਹਦਾ ਹੱਲ ਕੀਤਾ ਜਾਵੇ ਛੇਤੀ ਛੇਤੀ।
ਹਾਂ, ਟੈਕਸ ਵੀ ਤੁਸੀਂ ਸਾਰੇ ਟੈਕਸ ਵੀ ਪੇ।
ਟੈਕਸ ਸਾਰੇ ਜਾਣੇ ਪੇ ਕਰਦੇ, ਇੰਨੇ ਟੈਕਸ ਜਾਂਦੇ ਆ ਜੀ।
ਹਾਂ ਹਾਂ।